ਇਹ ਐਮ ਏ ਐਲ ਐਲ ਬੀ ਸਾਰੇ ਬੁੱਕਸ ਸਾਡੇ ਕੋਲ ਅਵੇਲੇਬਲ ਹੈ। ਕੋਈ ਵੀ ਇੱਥੇ ਕੰਟੈਕਟ ਕਰ ਸਕਦਾ ਹੈ। ਅੱਜ ਤੱਕ ਕੈਂਪ ਲੱਗਾ ਲੱਗਾ ਅੱਗੇ ਵੀ ਬੰਦ ਰੇਟ ਦਿੱਤੀਆਂ ਨੇ। ਜਿਹਨਾਂ ਬੱਚਿਆਂ ਦੇ ਫਾਦਰ ਨਹੀਂ ਹੈਗੇ, ਉਹਨਾਂ ਨੂੰ ਬੈਗ ਬਿਲਕੁਲ ਫ੍ਰੀ ਦੇ ਜਾਂਦੇ ਨੇ। ਕੋਈ ਬੱਚਾ ਕਾਪੀ ਲੈ ਕੇ ਆਇਆ, ਉਹਨੂੰ ਪਤਾ ਨਹੀਂ ਕੋਈ ਸਮਾਨ ਭੇਜ ਦਿੰਦੀ ਤੇਰਾ ਤੇਰਾ ਹੱਟੀ ਨੂੰ। ਸਭ ਸੰਗਤ ਸਹਿਯੋਗ ਤੋਂ ਚੱਲ ਰਿਹਾ, ਬਿਨਾਂ ਸੰਗਤ ਦੇ। ਤੁਸੀਂ ਇਹ ਬੁੱਕਸ ਦੇਖ ਰਹੇ ਹੋ, ਇਹ ਬੁੱਕਸ ਫਸਟ, ਸੈਕੰਡ, ਥਰਡ ਦਾ ਸੈਕਸ਼ਨ ਲੱਗਾ ਹੈ। ਤੁਹਾਨੂੰ ਅੱਗੇ ਦਿਖਾਣਾ, ਆ ਜਾਓ, ਬੁੱਕ ਸੈਕਸ਼ਨ ਦਿਖਾਉਂਦੇ ਆ, ਆ ਜਾਓ। ਇਹ ਦੇਖੋ ਜੀ, ਫੋਰਥ ਦੀ ਬੁੱਕਸ ਮਿਲ ਜਾਏਗੀ ਇਸ ਜਗ੍ਹਾ ਤੇ। ਇਹ ਫੋਰਥ ਦੀ ਕਾਪੀ ਇੱਥੇ ਮਿਲੇਗੀ। ਅੱਗੇ ਆ ਜਾਓ, ਇਹ ਫਿਫਥ ਦਾ ਸੈਕਸ਼ਨ ਹੈਗਾ ਜੀ। ਅੱਗੇ ਆ ਜਾਓ, ਇਹ ਪੰਜਵੀਂ ਸੈਕਸ਼ਨ ਹੈਗਾ ਜੀ। ਇਹ ਕਹਿੰਦਾ ਛੇਵੀਂ ਸੈਕਸ਼ਨ ਹੈਗਾ ਜੀ।
ਅਲੱਗ-ਅਲੱਗ ਸੈਕਸ਼ਨ ਦੇ ਹਿਸਾਬ ਨਾਲ ਕਿਤਾਬਾਂ ਲੱਗੀਆਂ ਹੋਈਆਂ।
ਬਿਲਕੁਲ ਸੈਕਸ਼ਨ ਵਾਈ ਲਾਈਆਂ। ਇਹ ਛੇ ਲੱਗਾ ਹੋਇਆ, ਇਸ ਵਾਰ ਸੱਤ ਤੇ ਆ ਜਾਓ, ਆ ਜਾਓ।
ਬੱਚੇ ਬੜੇ ਈਜ਼ੀ ਆਪਣਾ ਬੁੱਕਸ ਜਿਹੜੀਆਂ ਚੂਜ਼ ਕਰ ਸਕਦੇ ਆ।
ਸੈਵਨ ਕਲਾਸ ਦੀ ਬੁੱਕਸ ਲੱਗੀਆਂ ਹੋਈਆਂ ਨੇ।
ਹੂੰ
ਅਸੀਂ ਕੀਤਾ ਕੀ ਹੈ ਬੱਚਿਆਂ ਵਾਸਤੇ ਸਪੈਸ਼ਲ? ਸਾਡੇ ਕੋਲ ਤਿੰਨ ਸੌ ਬੰਦੇ ਬੱਚਿਆਂ ਦੀ ਟੀਮ ਸੀਗੀ। ਅਸੀਂ ਫਸਟ ਨੂੰ ਅਲੱਗ ਕਰਤਾ, ਸੈਕੰਡ ਅਲੱਗ ਕਰਤਾ, ਥਰਡ ਅਲੱਗ ਕਰਤਾ, ਤਾਂ ਜੋ ਕਿਸੇ ਵੀ ਬੱਚੇ ਨੂੰ ਲੱਭਣ ਲਈ ਪ੍ਰੋਬਲਮ ਨਾ ਆਵੇ। ਪਲੱਸ ਟੂ ਤੱਕ ਸਾਡੇ ਕੋਲ ਇੱਥੇ ਅਵੇਲੇਬਲ ਹੈਗੀ ਆ।
ਹੂੰ
ਉਸ ਤੋਂ ਬਾਅਦ B A, B A first year, second year, second ਉਹ ਬੇਸਮੈਂਟ 'ਚ ਪਈਆਂ। B C A, BCom ਦੀਆਂ ਸਾਡੇ ਉੱਪਰ ਸਟੇਟਸ ਪਈਆਂ ਨੇ।
ਬੀਕਾਮ ਦੀ ਹੋਰ ਵੀ ਹੋਰ ਵੀ
ਸਾਰੇ ਐਮ ਏ ਐਲ ਐਲ ਬੀ ਸਾਰੇ ਬੁੱਕਸ ਸਾਡੇ ਕੋਲ ਅਵੇਲੇਬਲ ਹੈ। ਕੋਈ ਵੀ ਇੱਥੇ ਕੰਟੈਕਟ ਕਰ ਸਕਦਾ ਹੈ। ਅੱਜ ਤੱਕ ਕੈਂਪ ਲੱਗਾ ਲੱਗਾ ਅੱਗੇ ਵੀ ਬੰਦ ਨਹੀਂ ਕੀਤਾ ਜਾਏਗਾ।
ਹੂੰ ਹੂੰ
ਇਹ ਤੁਹਾਨੂੰ ਪੂਰਾ ਸਾਲ ਮਿਲਦੇ ਰਹਿਣਗੇ ਜਿਹੜੇ ਵੱਡੇ ਬੁੱਕਸ ਚਾਹੀਦੇ।
ਬੜੇ ਈਜ਼ੀ ਢੰਗ ਨਾਲ ਤੁਸੀਂ ਜਿਸ ਤਰ੍ਹਾਂ ਕਿਤਾਬਾਂ ਲਾਈਆਂ ਉਹ ਬੱਚ
ਬਹੁਤ ਈਜ਼ੀ ਈਜ਼ੀ ਅਸੀਂ ਨਹੀਂ ਕੀਤਾ, ਉਹ ਗੁਰੂ ਸਾਹਿਬ ਨੇ ਸ- ਸੇਵਾ ਕੀ ਭੇਜੀ ਸੀ ਬੱਚਿਆਂ ਨੇ, ਬੱਚਿਆਂ ਰਲ ਕੇ ਸੇਵਾ ਕੀਤੀ ਹੈ।
ਹਾਂਜੀ।
ਬੱਚੇ ਬਹੁਤ ਸੋਹਣੀ ਸੇਵਾ ਕਰ ਰਹੇ ਆ। ਤੁਸੀਂ ਦੇਖੋ ਹੁਣੀ ਸਾਡੀ ਟੀਮ ਸਾਰੀ ਤਿਆਰ ਲੱਗੀ ਹੋਈ ਹੈ, ਇਹ ਸਾਰੇ ਸੇਵਾ ਚੱਲ ਰਹੀ ਬੱਚਿਆਂ ਦੀ।
ਜਿਸ ਤਰ੍ਹਾਂ ਤੁਸੀਂ ਕਰਦੇ ਹੋ, ਕੋਈ ਲੋਕਾਂ ਨੂੰ ਵੀ ਸੰਦੇਸ਼ ਦੇਣਾ ਚਾਹੁੰਦੇ ਹੋ ਕੋਈ?
ਸੰਗਤ ਦਾ ਸਹਿਯੋਗ ਹੈ ਜੀ। ਸਾਡੇ ਕੋਲ ਬੁੱਕਸ ਅਸੀਂ ਘਰੋਂ ਨਹੀਂ ਲੈ ਕੇ ਆਏ ਬੁੱਕਸ, ਬੁੱਕਸ ਸਾਰੇ ਸੰਗਤ ਦੇ ਘਰੋਂ ਆਈਆਂ।
ਹੂੰ ਹੂੰ
ਸਤਾਈ ਹਜ਼ਾਰ ਬੁੱਕਸ ਇਕੱਠੀਆਂ ਕੀਤੀਆਂ ਅੱਜ। ਸਤਾਈ ਹਜ਼ਾਰ ਬੁੱਕਸ ਬਹੁਤ ਮਿਹਨਤ ਰੱਖਦੀਆਂ ਇਕੱਠੇ।
ਇਹਦੇ ਵਾਸਤੇ ਵੀ ਕਾਫੀ ਉਪਰਾਲਾ ਤੁਹਾਨੂੰ ਭੱਜ ਦੌੜ ਵੀ।
ਤਿੰਨ ਸੌ ਤਿੰਨ ਸੌ ਬੱਚੇ, ਚਾਰ ਸਾਡੇ ਆਟੋ, ਸਾਰੇ ਪਰਿਵਾਰ ਸਾਰੇ ਲੱਗੇ ਨੇ।
ਤੁਸੀਂ ਆਪ ਅਪਰੋਚ ਕਰਦੇ ਹੋ ਜਾਂ ਪਰਿਵਾਰ ਤੁਹਾਨੂੰ, ਕੋਈ ਲੋਕ ਤੁਹਾਨੂੰ ਅਪਰੋਚ ਕਰਦੇ?
ਸਾਨੂੰ ਲੋਕੀ ਅਪਰੋਚ ਕਰ, ਸਾਡੇ ਗਰੁੱਪ ਬਣੇ ਆ, WhatsApp ਦੇ ਗਰੁੱਪ ਬਣੇ, ਮੈਂ ਤੁਹਾਨੂੰ ਨੰਬਰ ਵੀ ਦਵਾਂਗਾ। ਉਸ ਨੰਬਰ ਤੇ ਸਾਡੇ ਲੋਕੀ ਸਟੇਟਸ ਲਗਾਉਂਦੇ ਆ, ਸ਼ੇਅਰ ਕਰਦੇ ਆ। ਸਾਡੇ ਜਲੰਧਰ ਸ਼ਹਿਰ 'ਚ ਘੱਟੋ ਘੱਟ ਛੇ ਸੌ ਅੱਸੀ ਪਰਿਵਾਰ ਬੈਠੇ, ਜਿਹੜੇ ਸਾਡੇ ਮੈਸੇਜ ਨੂੰ ਗਰੁੱਪ ਨੂੰ ਫਾਰਵਰਡ ਕਰਦੇ ਅੱਗੇ ਔਰ ਸਟੇਟਸ ਲਗਾਉਂਦੇ ਨੇ।
ਠੀਕ
ਸਾਡਾ ਇੱਕ ਇੱਕ ਸਟੇਟਸ ਲੱਗਦਾ, ਪੰਜ ਪੰਜ ਸੌ, ਛੇ ਸੌ ਬੰਦਾ ਸਟੇਟਸ ਲਗਾਉਂਦਾ ਵਾ। ਇਸ ਤਰ੍ਹਾਂ ਲੋਕੀ ਸੰਗਤ ਆਉਂਦੀ ਹੈ।
ਠੀਕ
ਤੁਸੀਂ ਦੇਖੋ ਕਿੰਨਾ ਕਰਾਊਡ ਆਇਆ ਹੈ, ਆ ਕਿੰਨੀ ਸੰਗਤ ਆਈ ਹੈ, ਅਲੱਗ ਅਲੱਗ ਜਗ੍ਹਾ ਸੰਗਤ ਆਈ ਹੈ। ਸਾਡੇ ਕੋਲ ਨਕੋਦਰ ਤੋਂ, ਨੂਰਮਹਿਲ ਤੋਂ, ਫਗਵਾੜਾ, ਸਾਰੇ ਬੱਚੇ ਕਿੱਥੋਂ ਕਿੱਥੋਂ ਆਏ ਨੇ, ਸਿਰਫ ਬੁੱਕਸ ਲੈਣ ਲਈ ਆਏ ਨੇ। ਮੈਂ ਸਵੇਰੇ ਦੇ ਕਿੰਨੇ ਤਿੰਨ ਚਾਰ ਸੌ ਘਰ ਆ ਚੁੱਕੀ ਹੈ ਬੁੱਕਸ ਲੈਣ ਵਾਸਤੇ, ਸਾਰੇ ਬੁੱਕਸ ਅਵੇਲੇਬਲ ਕਰਾ ਰਹੇ ਆ।
ਹੂੰ ਹੂੰ ਹੁਣ ਤੱਕ ਕਿਸ ਤਰ੍ਹਾਂ ਦੇ ਬੱਚੇ ਤੁਹਾਡੇ ਕੋਲ, ਕਿਹੜੀ ਕਿਹੜੀ ਕੈਟਾਗਰੀ ਦੇ, ਕਿਹੜੀ ਕਿਹੜੀ ਕਲਾਸ ਦੇ ਜੋ ਤੁਹਾ
ਮੇਰੇ ਕੋ ਮੇਰੇ ਕੋ ਹਰ ਕਲਾਸ ਮਿਲ ਗਿਆ ਤੁਹਾਨੂੰ, ਫਸਟ ਤੋਂ ਲੈ ਕੇ ਬੀਏ ਤੱਕ ਸਾਰੇ ਬੁੱਕਸ ਮੇਰੇ ਕੋਲ ਅਵੇਲੇਬਲ ਹੈ। ਕਾਪੀਆਂ ਸਾਰੇ ਅੱਧੇ ਰੇਟ ਦਿੱਤੀਆਂ ਨੇ। ਜਿਹਨਾਂ ਬੱਚਿਆਂ ਦੇ ਫਾਦਰ ਨਹੀਂ ਹੈਗੇ, ਉਹਨਾਂ ਨੂੰ ਬੈਗ ਬਿਲਕੁਲ ਫ੍ਰੀ ਦੇ ਜਾਂਦੇ ਨੇ।
ਕੋਈ ਬੱਚਾ ਕਾਪੀ ਲੈ ਕੇ ਆਇਆ, ਉਹਨੂੰ ਪੈਨ ਵੀ ਨਾਲ ਫ੍ਰੀ ਦਿੱਤੇ ਆ। ਪੈਨ ਵੀ ਸੰਗਤ ਨੇ ਭੇਜੇ ਨੇ ਔਰ ਪਤਾ ਨਹੀਂ ਕਿੰਨੇ ਪੈਨ ਭੇਜੇ, ਹਿਸਾਬ ਹੀ ਕੋਈ ਨਹੀਂ, ਬੋਰੀਆਂ ਬੋਰੀਆਂ ਹਿਸਾਬ ਪੈਨ ਭੇਜੇ ਆ ਕਿ ਸੰਗਤ ਪਤਾ ਨਹੀਂ ਕੀ ਕੁ ਸਮਾਨ ਭੇਜ ਦਿੰਦੀ ਤੇਰਾ ਤੇਰਾ ਹੱਟੀ ਨੂੰ। ਸਭ ਸੰਗਤ ਸਹਿਯੋਗ ਤੋਂ ਚੱਲ ਰਿਹਾ, ਬਿਨਾਂ ਸੰਗਤ ਅਸੀਂ ਕੁਝ ਨਹੀਂ ਕਰ ਸਕਦੇ। ਤੁਸੀਂ ਸਾਡਾ ਕੰਟੈਕਟ ਨੰਬਰ ਨੋਟ ਕਰ ਸਕਦੇ ਹੋ, ਸਾਡੇ ਗਰੁੱਪ 'ਚ ਸ਼ੇਅਰ ਕਰ ਸਕਦੇ ਹੋ, ਪਚਾਸੀ ਦੋ ਨੌਂ ਨੌਂ ਇੱਕ ਜ਼ੀਰੋ ਜ਼ੀਰੋ ਪੰਜ ਪੰਜ, ਅੱਠ ਪੰਜ ਦੋ ਅੱਠ ਨੌਂ ਇੱਕ ਜ਼ੀਰੋ ਜ਼ੀਰੋ ਤਿੰਨ ਪੰਜ, Tera Tera hatti, ਇੱਕ ਸੌ ਵੀਹ ਫੁੱਟ ਰੋਡ।
ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਤੇਰਾਂ ਤੇਰਾਂ ਹੱਟੀ ਵੱਲੋਂ ਛੇ ਅਪ੍ਰੈਲ ਦਿਨ ਐਤਵਾਰ ਨੂੰ ਮੁਫਤ ਕਿਤਾਬਾਂ ਦਾ ਚੌਥਾ ਕੈਂਪ ਲਗਾਇਆ ਗਿਆ, ਜਿਸ ਵਿੱਚ ਛੋਟੀ ਵੱਡੀ ਕਲਾਸ ਦੇ ਬੱਚਿਆਂ ਨੂੰ ਮੁਫਤ ਕਿਤਾਬਾਂ ਵੰਡੀਆਂ ਗਈਆਂ। ਇਸ ਦੇ ਨਾਲ ਅੱਧੇ ਰੇਟ ਤੇ ਕਾਪੀਆਂ ਵੀ ਦਿੱਤੀਆਂ ਗਈਆਂ। ਦਸ ਕਾਪੀਆਂ ਦੇ ਨਾਲ ਇੱਕ ਪੈਨ ਵੀ ਮੁਫਤ ਬੱਚਿਆਂ ਨੂੰ ਦਿੱਤਾ ਗਿਆ। ਜਿਹੜੇ ਬੱਚਿਆਂ ਦੇ ਮਾਪੇ ਨਹੀਂ, ਉਹਨਾਂ ਬੱਚਿਆਂ ਨੂੰ ਬੈਗ ਵੀ ਮੁਫਤ ਦਿੱਤੇ ਗਏ। ਇਸ ਮੌਕੇ ਤੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸੰਗਤ ਦੇ ਸਹਿਯੋਗ ਨਾਲ ਤਕਰੀਬਨ ਸਤਾਈ ਹਜ਼ਾਰ ਪੁਰਾਣੀਆਂ ਕਿਤਾਬਾਂ ਸੇਵਾ ਵਿੱਚ ਆਈਆਂ, ਜੋ ਬੱਚਿਆਂ ਨੂੰ ਵੰਡੀਆਂ ਗਈਆਂ। ਇਸ ਮੌਕੇ ਤੇ ਜਲੰਧਰ ਦੇ ਮੇਅਰ ਵਨੀਤ ਧੀਰ, ਕੌਂਸਲਰ ਮਨਜੀਤ ਸਿੰਘ ਟੀਟੂ, ਪਾਰਸ਼ਦ ਪਤੀ ਐਡਵੋਕੇਟ ਅਮਿਤ ਸਿੰਘ ਸੰਧਾ, ਪਾਰਸ਼ਦ ਪਤੀ ਸੌਰਵ ਸੇਠ ਦੇ ਨਾਲ ਹੋਰ ਪਤਵੰਤੇ ਸੱਜਣ ਵੀ ਹਾਜ਼ਰ ਸਨ। ਮਾਲਕਾਂ ਨੇ ਦੱਸਿਆ ਕਿ ਤੇਰਾ ਤੇਰਾ ਹੱਟੀ ਪਿਛਲੇ ਸੱਤ ਸਾਲਾਂ ਤੋਂ ਚੱਲ ਰਹੀ ਹੈ, ਜਿੱਥੇ ਕੋਈ ਵੀ ਚੀਜ਼, ਹਰ ਸਮਾਨ ਤੇਰਾਂ ਤੇਰਾਂ ਵਿੱਚ ਲੋੜਵੰਦ ਪਰਿਵਾਰਾਂ ਨੂੰ ਦਿੱਤਾ ਜਾਂਦਾ।
ਸੋ ਅੱਜ ਤੇਰਾ ਤੇਰਾ ਹੱਟੀ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਮੇਰੇ ਛੋਟੇ ਵੀਰ ਸਾਡੇ ਰਿੰਕੂ ਭਾਜੀ ਔਰ ਗੁਰਦੀਪ ਭਾਜੀ, ਅ, ਇਹਨਾਂ ਦੀ ਜਿਹੜੀ ਇਹ ਆਰਗੇਨਾਈਜੇਸ਼ਨ ਐਨ ਜੀ ਓ ਹੈ, ਇਹਨਾਂ ਵੱਲੋਂ ਅੱਜ ਇੱਕ ਬੁੱਕਸ ਦਾ ਜਿਹੜੇ ਸਾਡੇ ਫੈਮਿਲੀ 'ਚ ਆ ਇੱਕ ਬੁੱਕਸ the give and take ਦਾ ਜਿਹੜਾ ਜੇ ਮੈਂ ਇਹਨੂੰ ਲੰਗਰ ਕਹੂੰਗਾ ਲਗਾਇਆ ਗਿਆ ਵਾ, ਔਰ ਔਰ ਉਹਦੇ ਵਿੱਚ ਇਹ ਬਹੁਤ ਅੱਛਾ ਨੋਬਲ ਕਾਜ਼, ਇਹ ਤਕਰੀਬਨ ਪਿਛਲੇ ਚਾਰ ਸਾਲਾਂ ਤੋਂ ਇੱਦਾਂ ਦੀਆਂ ਜਿਹੜੀਆਂ ਇਹ ਉਪਰਾਲਾ ਕਰ ਰਹੇ ਆ।
ਸਤਾਈ ਹਜ਼ਾਰ
ਸੋ ਮੈਂ ਇਹਨਾਂ ਨੂੰ, ਇਹਨਾਂ ਦੀ ਪੂਰੀ ਐਨ ਜੀ ਓ ਨੂੰ, ਪੂਰੀ ਟੀਮ ਨੂੰ ਬਹੁਤ ਬਹੁਤ ਮੰਗਲ ਸ਼ੁਭ ਕਾਮਨਾਵਾਂ ਦਿੰਦਾ ਔਰ ਵਾਹਿਗੁਰੂ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਔਰ ਇਸ ਤਰੀਕੇ ਦੇ ਜਿਹੜੇ ਇਹ ਅ, ਕੰਮ ਹੈਗੇ ਆ ਹਮੇਸ਼ਾ ਸਮਾਜ ਦੀ ਭਲਾਈ ਦੇ ਲਈ। ਤੇਰਾ ਤੇਰਾ ਹੱਟੀ ਇਸ ਸਮੇਂ ਇੱਕ ਜਲੰਧਰ ਦੀ ਜਿਹੜੀਆਂ ਬਿਹਤਰੀਨ ਐਨ ਜੀ ਓ ਹੈ, ਉਹਨਾਂ ਦੇ ਵਿੱਚੋਂ ਉਹਨਾਂ ਦਾ ਅ, ਨਾਮ ਅੱਜ ਲਿੱਤਾ ਜਾਂਦਾ ਵਾ। ਤਾਂ ਵਾਹਿਗੁਰੂ ਇਹਨਾਂ ਨੂੰ ਬਹੁਤ ਅ, ਤਰੱਕੀ ਬਖਸ਼ੇ, ਬਲ ਬਖਸ਼ੇ, ਅੱਛੀ ਸਿਹਤ ਦੇਵੇ ਸਾਰੇ ਹੀ ਭਰਾਵਾਂ ਨੂੰ ਔਰ ਇਸ ਤਰੀਕੇ ਦੇ ਜਿਹੜੇ ਸਮਾਜ ਦੀ ਭਲਾਈ ਦੇ ਜਿਹੜਾ ਸਹੀ ਧਰਮ ਦਾ ਜਿਹੜਾ ਕੰਮ ਹੈ, ਅ, ਕਿਸੇ ਦੇ ਆਪਾਂ ਅ, ਸਿੱਖਿਆ ਦੇ ਪ੍ਰਤੀ ਜਿਹੜਾ ਬੱਚਿਆਂ ਨੂੰ ਮੋਟੀਵੇਟ ਹੁੰਦੇ ਇਹਦੇ ਨਾਲ, ਤਾਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ।
ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਤੇਰਾ ਤੇਰਾ ਹੱਟੀ ਜਿਹੜੀ ਸੰਗਤ ਦੇ ਸਹਿਯੋਗ ਨਾਲ ਚੱਲ ਰਹੀ। ਇਹ ਬਾਬੇ ਨਾਨਕ ਦੇ ਫਲਸਫੇ ਦੇ ਉੱਪਰ ਜਿਹੜੀ ਇਹ ਸੇਵਾ ਚੱਲ ਰਹੀ ਹੈ।
ਗੁਰੂ ਨਾਨਕ ਦੀ ਸੋਚ ਤੇ ਕੁਝ ਤਾਂ ਪਹਿਰਾ ਧਰੀਏ, ਮੇਰਾ ਮੇਰਾ ਛੱਡ ਹੁਣ ਤੇਰਾ ਤੇਰਾ ਕਰੀਏ। ਬਾਬੇ ਨਾਨਕ ਦੇ ਫਲਸਫੇ ਨਾਲ ਚੱਲ ਰਹੀ ਇਹ ਤੇਰਾ ਤੇਰਾ ਹੱਟੀ, ਜਿਹੜੀ ਪਿਛਲੇ ਸੱਤ ਸਾਲ ਤੋਂ ਸੇਵਾ ਕਰ ਰਹੀ ਹੈ ਤੇ ਪਿਛਲੇ ਸੱਤ ਦਿਨਾਂ ਤੋਂ ਇਹ ਜਿਹੜਾ ਕਿਤਾਬਾਂ ਦੀ ਸੇਵਾ ਚੱਲ ਰਹੀ ਹੈ, ਤੇ ਅੱਜ ਅਸੀਂ ਮੇਨ ਕੈਂਪ ਲਾਇਆ ਜਿਹੜਾ ਦਸ ਵਜੇ ਤੋਂ ਲੈ ਕੇ ਦੋ ਵਜੇ ਤੱਕ ਚੱਲੇਗਾ। ਇਹਦੇ ਵਿੱਚ ਛੋਟੀ ਕਲਾਸ ਤੋਂ ਲੈ ਕੇ ਵੱਡੀਆਂ ਕਲਾਸਾਂ ਤੱਕ ਜਿਹੜੀਆਂ ਕਿਤਾਬਾਂ ਨੇ ਉਹ ਸਾਰੀਆਂ ਮੁਫਤ ਦਿੱਤੀਆਂ ਜਾਣਗੀਆਂ ਤੇ ਜਿਹੜੀਆਂ ਕਾਪੀਆਂ ਨੇ ਨਵੀਆਂ ਉਹ ਅੱਧੇ ਰੇਟ ਦੇ ਉੱਪਰ ਦਿੱਤੀਆਂ ਜਾਣਗੀਆਂ।
ਜਿਹੜੀਆਂ ਬੁੱਕਸ ਵਗੈਰਾ ਹੈਗੀਆਂ, ਛੋਟੇ ਬੱਚੇ ਆ, ਵੱਡੀ ਕਲਾਸਾਂ ਦੇ, ਕਿਸ ਤਰ੍ਹਾਂ ਦੀ ਜਿਹੜੀ ਹੈ, ਜਿਸ ਤਰ੍ਹਾਂ ਕੋਈ ਜਿਸ ਤਰ੍ਹਾਂ ਕੋਈ ਆਪਣਾ ਕੋਈ ਟੈਕਨੀਕਲੀ ਹੈ ਜਾਂ ਕਿਸ ਤਰ੍ਹਾਂ ਦੇ ਬੁੱਕਸ ਵਗੈਰਾ ਸਾਰੀ?
ਦੇਖੋ ਜੀ, ਇਹ ਜਿਹੜੀ ਸੇਵਾ ਆਉਂਦੀ ਹੈ ਨਾ ਸੰਗਤ ਦੇ ਸਹਿਯੋਗ ਨਾਲ ਆਉਂਦੀ ਹੈ, ਔਰ ਜਿਹੜੀ ਬੱਚੇ ਆਪਣੀਆਂ ਕਲਾਸਾਂ ਪਾਰ ਕਰਕੇ ਅਗਲੀ ਕਲਾਸ ਚਲੇ ਜਾਂਦੇ ਨੇ ਤੇ ਉਹ ਪੇਰੈਂਟਸ ਤੇਰਾ ਤੇਰਾ ਹੱਟੀ ਨੂੰ ਫੋਨ ਕਰ ਦਿੰਦੀ ਹੈ ਕਿ ਤੁਸੀਂ ਆ ਕੇ ਸਾਡੇ ਕੋਲੋਂ ਸੇਵਾ ਲੈ ਲਓ, ਤੇ ਤੇਰਾ ਤੇਰਾ ਹੱਟੀ ਦੀ ਜਿਹੜੀ ਟੀਮ ਹੈ ਉਹ ਘਰ ਘਰ ਜਾ ਕੇ ਕਿਤਾਬਾਂ ਇਕੱਠੀਆਂ ਕਰਦੀ ਹੈ ਤੇ ਇੱਥੇ ਜਿਹੜੇ ਬੱਚੇ ਨੇ ਜਿਹੜੇ ਪਾਰਟ ਟਾਈਮ ਆ ਕੇ ਸੇਵਾ ਕਰਦੇ ਨੇ ਉਹ ਕਿਤਾਬਾਂ ਦੀ ਛਾਂਟੀ ਕਰਦੇ ਨੇ। ਤੇ ਇੱਥੇ ਛੋਟੀ ਕਲਾਸ ਤੋਂ ਲੈ ਕੇ ਵੱਡੀ ਕਲਾਸ ਤੱਕ ਹਰ ਕੋਈ ਕਿਤਾਬ ਮਿਲਦੀ ਹੈ, ਕਿਉਂਕਿ ਅੱਜ ਕੱਲ੍ਹ ਹਰ ਸਕੂਲ ਦੇ ਸਿਲੇਬਸ ਅਲੱਗ ਨੇ। ਇਸ ਕਰਕੇ ਅਸੀਂ ਬੱਚੇ ਨੂੰ ਕਹਿ ਦਿੰਦੇ ਹਾਂ ਕਿ ਤੁਸੀਂ ਆਪਣੀ ਮਰਜ਼ੀ ਨਾਲ ਆ ਕੇ ਆਪਣੇ ਕੰਮ ਦੀਆਂ ਕਿਤਾਬਾਂ ਲੱਭ ਕੇ ਲੈ ਜਾਓ।
ਅੱਜ ਦੇ ਸਮੇਂ ਦੇ ਵਿੱਚ ਜੇਕਰ ਦੇਖੀਏ, ਜੋ ਇਸ ਵੇਲੇ ਦੇਖਣ ਨੂੰ ਸੁਣਨ ਨੂੰ ਮਿਲਦਾ ਕਿ ਜਿਹੜੇ ਪ੍ਰਾਈਵੇਟ ਸਕੂਲ ਹੈ ਉੱਥੇ ਬੱਚੇ ਕਈ ਵਾਰੀ ਅਫੋਰਡ ਨਹੀਂ ਕਰ ਸਕਦੇ ਕਿਤਾਬਾਂ, ਜਾਂ ਬਾਹਰੋਂ ਉਹਨਾਂ ਦੀ ਆਪਣੀ ਗਾਈਡਲਾਈਨ ਹੁੰਦੀ ਹੈ ਇਸ ਦੁਕਾਨ ਤੋਂ ਲਓ, ਉੱਥੋਂ ਉਹ ਕਈ ਵਾਰੀ ਨਹੀਂ ਕਰ ਸਕਦੇ। ਤੁਸੀਂ ਇੱਥੋਂ ਕਿਸ ਤਰ੍ਹਾਂ ਉਹਦਾ ਦੇਖਦੇ ਹੋ?
ਦੇਖੋ, ਜਿਹੜਾ ਇਹ ਗੋਰਖ ਧੰਦਾ ਚੱਲ ਰਿਹਾ ਨਾ ਸਕੂਲਾਂ ਦੀਆਂ ਕਿਤਾਬਾਂ ਕਾਪੀਆਂ ਦਾ, ਇਹ ਅੱਜ ਦਾ ਨਹੀਂ ਚੱਲਦਾ। ਇਹ ਨਾ ਅੱਜ ਕੱਲ੍ਹ ਇੱਕ ਬਹੁਤ ਵੱਡਾ ਮਾਫੀਆ ਬਣ ਗਿਆ ਹੈ। ਜਿਹੜੀ ਤੇਰਾ ਤੇਰਾ ਹੱਟੀ ਹੈ ਉਹ ਕੁਛ ਇਹੋ ਜਿਹਾ ਉਪਰਾਲਾ ਕਰਨ ਜਾ ਰਹੀ ਹੈ ਕਿ ਜਿਹੜਾ ਇਹ ਜਿਹੜਾ ਮਾਫੀਆ ਬਣਿਆ ਵਾ, ਜਿਹੜਾ ਕਿਤਾਬਾਂ ਦੀ ਇੱਕ ਗੈਂਗ ਬਣ ਚੁੱਕੀ ਹੈ, ਇਹ ਤੋਂ ਦੂਰ ਕੀਤਾ ਜਾਵੇ ਔਰ ਸੰਗਤ ਨੂੰ ਅਵੇਅਰ ਕੀਤਾ ਜਾਵੇ ਕਿ ਜਿਹੜੀ ਤੁਸੀਂ ਸਕੂਲ ਵੱਲੋਂ ਜਿੱਥੇ ਤੁਹਾਨੂੰ ਕਿਹਾ ਜਾਂਦਾ ਉੱਥੇ ਕਮਿਸ਼ਨਾਂ ਦਾ ਸਿਸਟਮ ਚੱਲਦਾ ਵਾ, ਤੁਸੀਂ ਉੱਥੋਂ ਦੂਰ ਹਟ ਕੇ ਕੁਛ ਇਹੋ ਜਿਹਾ ਕੰਮ ਕਰੋ। ਸੰਗਤ ਨੂੰ ਬੇਨਤੀ ਹੈ ਕਿ ਤੁਸੀਂ ਆਪਣੇ ਸਕੂਲ ਦੇ ਖਿਲਾਫ ਆਵਾਜ਼ ਉਠਾਓ ਤੇ ਇੱਥੋਂ ਆ ਕੇ ਤੁਸੀਂ ਫ੍ਰੀ ਆਫ ਕੋਸਟ ਕਿਤਾਬਾਂ ਲੈ ਕੇ ਜਾਓ।
ਹੋਰ ਕਿਹੜੀਆਂ ਕਿਹੜੀਆਂ ਬੁੱਕਸ ਤੋਂ ਇਲਾਵਾ ਹੋਰ ਵੀ ਕੋਈ ਆਈਟਮ ਹੈ ਜਿਹੜੀ ਹੈ ਬੱਚਿਆਂ ਨੂੰ ਜਾਂ ਕੋਈ ਆਪਣੇ ਦੇ?
ਦੇਖੋ ਜੀ, ਜਿਹੜੇ ਜਿਹੜੇ ਬੱਚਿਆਂ ਦੇ ਸਿਰ ਤੇ ਪਿਤਾ ਦਾ ਸਾਇਆ ਨਹੀਂ ਹੈਗਾ, ਉਹਦੇ ਉਹਨਾਂ ਨੂੰ ਅਸੀਂ ਇੱਥੇ ਬੈਗ ਦੇ ਰਹੇ ਹਾਂ, ਉਹ ਮੁਫਤ ਦੇ ਰਹੇ ਹਾਂ ਔਰ ਪੈਨ ਦਿੱਤੇ ਜਾ ਰਹੇ ਨੇ, ਨਵੀਆਂ ਕਾਪੀਆਂ ਅੱਧੇ ਰੇਟ ਤੇ ਦਿੱਤੀਆਂ ਜਾ ਰਹੀਆਂ। ਮੰਨ ਲਓ ਜੇ ਬਾਜ਼ਾਰ ਵਿੱਚ ਇੱਕ ਕਾਪੀ ਸੌ ਰੁਪਏ ਦੀ ਮਿਲਦੀ ਹੈ ਤੇ ਉਹ ਤੁਹਾਨੂੰ ਇੱਥੇ ਪੰਜਾਹ ਰੁਪਏ ਦੀ ਮਿਲੇਗੀ, ਜਿਹੜੀ ਪੰਜਾਹ ਰੁਪਏ ਦੀ ਮਿਲਦੀ ਹੈ ਉੱਥੇ ਤੀਹ ਰੁਪਏ ਦੀ ਮਿਲੇਗੀ। ਔਰ ਇਹੋ ਜਿਹੇ ਅਸੀਂ ਕਈ ਉਪਰਾਲੇ ਕਰਦੇ ਆ ਰਹੇ ਹਾਂ। ਹਰ ਸਾਲ ਜਦੋਂ ਸਾਡਾ ਸਾਲਾਨਾ ਸਮਾਗਮ ਹੁੰਦਾ, ਜਦੋਂ ਸਾਨੂੰ ਇੱਕ ਸਾਲ ਪੂਰਾ ਹੋ ਜਾਂਦਾ ਆ, ਅਸੀਂ ਹੁਣ ਸੱਤਵੇਂ ਸਾਲ 'ਚ ਪ੍ਰਵੇਸ਼ ਕਰ ਚੁੱਕੇ ਹਾਂ। ਹਰ ਸਾਲ ਅਸੀਂ ਇੱਥੇ ਮੈਡੀਕਲ ਕੈਂਪ ਲਾਉਂਦੇ ਹਾਂ ਜਿਹੜਾ ਦਸੰਬਰ ਦੇ ਮਹੀਨੇ ਲੱਗਦਾ ਆ ਔਰ ਫ੍ਰੀ ਆਫ ਕੋਸਟ ਉਹ ਸੇਵਾ ਕੀਤੀ ਜਾਂਦੀ।
ਮੰਨ ਲਓ ਅੱਜ ਤਾਂ ਤੁਸੀਂ ਬੁੱਕਸ ਵਗੈਰਾ ਜਿਹੜੀਆਂ ਬੱਚਿਆਂ ਦੀ ਲਾਈਆਂ, ਜੇ ਅੱਗੋਂ ਕੋਈ ਇਹੋ ਜਿਹਾ ਬੱਚਾ ਆ ਜਾਂਦਾ ਜਿਹੜਾ ਨਹੀਂ ਅਫੋਰਡ ਕਰ ਸਕਦਾ, ਤੁਹਾਡੇ ਨਾਲ ਅਪਰੋਚ ਕਰਦਾ ਫਿਰ ਤੁਹਾਨੂੰ?
ਦੇਖੋ ਜੀ, ਇਹ ਤਾਂ ਕੈਂਪ ਦੇ ਰੂਪ 'ਚ ਅਸੀਂ ਤੁਹਾਨੂੰ ਦਰਸ਼ਨ ਦੇ ਰਹੇ ਹਾਂ। ਵੈਸੇ ਇਹ ਜਿਹੜੀ ਸੇਵਾ ਹੈ ਇਹ ਲਗਾਤਾਰ ਚੱਲਦੀ ਰਹੀ ਹੈ ਔਰ ਚੌਵੀ ਘੰਟੇ ਚੱਲਦੀ ਹੈ।
ਤਿੰਨ ਸੌ ਪੈਂਹਠ ਦਿਨ ਚੱਲਦੀ ਹੈ। ਜਦੋਂ ਤੱਕ ਤੇਰਾ ਤੇਰਾ ਹੱਟੀ ਦਾ ਸ਼ਟਰ ਖੁੱਲ੍ਹਾ ਆ, ਕੋਈ ਵੀ ਬੱਚਾ ਆ ਕੇ ਅੰਦਰੋਂ ਕੋਈ ਵੀ ਕਿਤਾਬ ਫ੍ਰੀ ਆਫ ਕੋਸਟ ਲੈ ਕੇ ਜਾ ਸਕਦਾ ਹੈ। ਤਿੰਨ ਸੌ ਪੈਂਹਠ ਦਿਨ ਸੇਵਾ ਚੱਲਦੀ।
ਕਿਸੇ ਵੀ ਐਨੀ ਟਾਈਮ। ਠੀਕ, ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਗੁਰਦੀਪ ਸਿੰਘ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਕਰਦਾ, ਤੁਸੀਂ ਆਪਣੇ ਚੈਨਲ ਰਾਹੀਂ ਸਾਰੇ ਜਲੰਧਰ ਕੀ ਸਾਰੇ ਪੰਜਾਬ ਤੱਕ ਸਾਡੀ ਤੇਰਾ ਤੇਰਾ ਦੀ ਜੋ ਆਪਾਂ ਸੇਵਾ ਕਰ ਰਹੇ ਹਾਂ, ਪਹੁੰਚਾ ਰਹੇ ਹੋ। ਤੁਹਾਡਾ ਇੱਥੇ ਆਉਣ ਤੇ ਜੀ ਆਇਆਂ ਨੂੰ ਤੇ ਬਹੁਤ ਧੰਨਵਾਦ। ਅੱਜ ਅਸੀਂ ਤਕਰੀਬਨ ਪੰਤਾਲੀ ਸੌ ਕਿਤਾਬ ਜਿਹੜੀ ਬੱਚਿਆਂ ਨੂੰ ਫ੍ਰੀ ਦੇਣੀ ਹੈ ਤੇ ਸਤਾਈ ਸੌ ਕਾਪੀ ਜਿਹੜੀ ਬੱਚਿਆਂ ਨੂੰ ਅੱਧੇ ਰੇਟ ਤੇ, ਬਾਜ਼ਾਰ ਨਾਲੋਂ ਅੱਧੇ ਰੇਟ ਤੇ ਦੇ ਰਹੇ ਹਾਂ। ਤੇ ਜਿਹੜੇ ਬੱਚੇ ਦੇ ਪਿਤਾ ਜੀ ਨਹੀਂ ਹੈਗੇ, ਉਹਨਾਂ ਨੂੰ ਬੈਗ ਵੀ ਦੇ ਰਹੇ ਹਾਂ ਤੇ ਹੋਰ ਨਾਲ ਪੈਨ ਵਗੈਰਾ ਵੀ ਫ੍ਰੀ ਦੇ ਰਹੇ ਹਾਂ। ਤੇ ਬੱਚੇ ਸਾਰੇ ਜਲੰਧਰ ਤੋਂ ਆ ਕੇ, ਜਲੰਧਰ ਤੋਂ ਬਾਹਰੋਂ ਵੀ ਬੱਚੇ ਆ ਰਹੇ ਨੇ, ਇਹ ਲਾਹਾ ਲੈ ਰਹੇ ਨੇ ਕਿਤਾਬਾਂ, ਕਿਉਂਕਿ ਕਿਤਾਬਾਂ ਤੁਹਾਨੂੰ ਪਤਾ ਹੈ ਅੱਜ ਕੱਲ੍ਹ ਜਿਹੜੇ ਪ੍ਰਾਈਵੇਟ ਸਕੂਲ ਨੇ ਬਹੁਤ ਕਿਤਾਬਾਂ ਮਹਿੰਗੀਆਂ ਹੁੰਦੀਆਂ ਨੇ। ਉਹ ਇੱਥੇ ਜਿਹੜੇ ਜਿਹੜੇ ਬੱਚੇ ਸਾਨੂੰ ਇੱਥੇ ਦੇ ਜਾਂਦੇ ਨੇ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਸਾਰੇ ਜਲੰਧਰ ਦੇ ਵਾਸੀਆਂ ਦਾ, ਜਿਨ੍ਹਾਂ ਨੇ ਸਾਨੂੰ ਇਹ ਸੇਵਾ ਬਖਸ਼ੀ ਹੈ, ਸਾਨੂੰ ਆਪਣੇ ਘਰੋਂ ਕਿਤਾਬਾਂ ਜਾਂ ਦੇ ਰਹੇ ਨੇ ਜਾਂ ਜਿਨ੍ਹਾਂ ਨੇ ਕਾਪੀਆਂ ਜੇ ਵੀ ਸਾਨੂੰ ਭੇਜੀਆਂ ਦੇ ਸਕਦੇ, ਕਿਉਂਕਿ ਆਪਾਂ ਕੈਸ਼ ਕਿਸੇ ਕੋਲ ਲੈਂਦੇ ਨਹੀਂ ਹੈਗੇ। ਕਾਫੀ ਸੰਗਤਾਂ ਨੇ ਆਪਣੇ ਮਾਇਆ ਖਰਚ ਕੇ ਸਾਨੂੰ ਕਾਪੀਆਂ ਭੇਜੀਆਂ, ਉਹ ਸਾਰੀ ਅਸੀਂ ਬੱਚਿਆਂ ਨੂੰ ਦੇ ਰਹੇ ਸੀ। ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਤੁਹਾਡੇ ਚੈਨਲ ਰਾਹੀਂ, ਕਿਉਂਕਿ ਜਿਹੜੇ ਜੇ ਸੰਗਤ ਦੇ ਸਹਿਯੋਗ ਨਾਲ ਹੀ ਸਾਰਾ ਸੰਗਤ ਦੀ ਸੇਵਾ ਹੁੰਦੀ ਹੈ।
ਠੀਕ।